ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤਾਂ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਆਪਣੀ ਇੱਕ ਹੋਰ ਨਵੀਂ ਵੀਡਿਓ ਤੇ। ਤੇ ਅੱਜ ਦੀ ਵੀਡਿਓ ਵਿੱਚ ਆਪਾਂ ਲੈ ਕੇ ਆ ਗਿਆ ਤੁਹਾਡੇ ਵਾਸਤੇ 2012 ਤੋਂ ਲੈ ਕੇ 2023 ਮਾਡਲ ਦੀਆਂ ਟੌਪ ਦੀਆਂ ਕੰਬਾਈਨਾਂ। ਤੇ ਚਲੋ ਹੁਣ ਆਪਾਂ ਕਰਦੇ ਹਾਂ ਵੀਡਿਓ ਨੂੰ ਸਟਾਰਟ। ਤਾਂ ਹਾਂਜੀ ਬਾਬਿਓ, ਆਪਣੀ ਨੰਬਰ 1 ਤੇ ਨਿਕਲ ਕੇ ਆ ਰਹੀ ਹੈ ਵਿਸ਼ਾਲ 2015 ਮਾਡਲ। ਲੋਕਲ ਬਾਈ ਗੱਡੀ ਚੱਲੀ ਹੋਈ ਹੈ, ਕਲਰ ਵਗੈਰਾ ਸਭ ਓਰੀਜਨਲ ਹੈ। BS3 ਲਾਲ ਇਹਨੂੰ ਪੇਟੀ ਬੰਦ ਇੰਜਣ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। ਗੱਡੀ ਪੂਰੀ ਓਕੇ ਰਿਪੋਰਟ ਹੈ। ਬਾਈ ਦੀ ਡਿਮਾਂਡ ਬਾਈ 9 ਲੱਖ ਰੁਪਈਆ ਹੈ, ਜੋ ਕਿ ਬਾਈ ਫਿਕਸ ਹੀ ਪ੍ਰਾਈਸ ਹੈ। ਤੇ ਬਾਕੀ ਜੇ ਕਿਸੇ ਨੇ ਬਾਈ ਗੱਡੀ ਲੈਣੀ ਹੈ, ਜਲਦੀ ਬਾਈ ਨਾਲ ਵਿਜ਼ਿਟ ਕਰਿਓ, ਅਰਜੈਂਟ ਗੱਡੀ ਸੇਲ ਕਰਨੀ ਹੈ। ਮੈਂ ਦੇਤਾ ਬਾਈ ਦਾ ਨੰਬਰ, ਕਰ ਲਿਓ ਸੰਪਰਕ ਤੇ ਲੈ ਲਓ ਹੋਰ ਜਾਣਕਾਰੀ। ਤਾਂ ਹਾਂਜੀ ਮਿੱਤਰੋ, ਆਪਣੀ ਨੰਬਰ 2 ਤੇ ਨਿਕਲ ਕੇ ਆ ਰਹੀ ਹੈ ਕਰਤਾਰ 2015 ਮਾਡਲ। ਪੂਰੀ ਬਾਈ ਓਕੇ ਲੁੱਕ ਦੀ ਗੱਡੀ ਹੋਣ ਵਾਲੀ ਹੈ। 50% ਟਾਇਰ ਤੇ ਪੇਟੀ ਬੰਦ ਇੰਜਣ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। ਬਾਕੀ ਇਹ ਵੀ ਗੱਡੀ ਪੰਜਾਬ ਨੰਬਰ ਦੀ ਹੈ, ਮੁਕਤਸਰ ਜ਼ਿਲ੍ਹੇ ਦੀ ਗੱਡੀ ਹੈ ਬਾਈ। ਬਾਕੀ ਬਾਈ ਦੀ ਡਿਮਾਂਡ ਹੋਣ ਵਾਲੀ ਹੈ 13 ਲੱਖ ਰੁਪਏ, ਜੋ ਕਿ ਥੋੜ੍ਹਾ ਬਹੁਤ ਉੱਪਰ ਨੀਚੇ ਹੋ ਜਾਵੇਗਾ। ਬਾਕੀ ਬਾਈ ਗੱਡੀ ਪੂਰੀ ਘੈਂਟ ਹੈ। ਕੁਝ ਲੈਣੀ ਆ ਹੋਰ ਜਾਣਕਾਰੀ ਗੱਡੀ ਬਾਰੇ ਜਾਂ ਕਿਸੇ ਚੀਜ਼ ਬਾਰੇ ਤਾਂ ਬਾਈ ਨਾਲ ਕਰ ਲਿਓ ਸੰਪਰਕ, ਮੈਂ ਬਾਈ ਦਾ ਨੰਬਰ ਦੇ ਦਿੱਤਾ ਹੈ। ਬਾਕੀ ਗੱਡੀ ਓਕੇ ਰਿਪੋਰਟ ਵਿੱਚ ਰਿਪੇਅਰ ਕਰਕੇ ਠੱਲੀ ਹੋਈ ਹੈ। ਤਾਂ ਹਾਂਜੀ ਮਿੱਤਰੋ, ਆਪਣੀ ਨੰਬਰ 3 ਤੇ ਨਿਕਲ ਕੇ ਆ ਰਹੀ ਹੈ ਮੋਮੀ 990। ਮੇਰੇ ਯੂਪੀ ਵਾਲੇ ਵੀਰਾਂ ਲਈ ਇਹ ਸਪੈਸ਼ਲ ਹੋਣ ਵਾਲੀ ਹੈ, ਉਹਨਾਂ ਦੀ ਡਿਮਾਂਡ ਤੇ ਗੱਡੀ ਲੈ ਕੇ ਆਇਆ ਤੇ ਯੂਪੀ ਏਰੀਏ ਦੀ ਗੱਡੀ ਹੈ। ਬਾਕੀ ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਤੇ 50% ਉਹਦੇ ਤੁਹਾਨੂੰ ਟਾਇਰ ਦੇਖਣ ਨੂੰ ਮਿਲ ਜਾਣਗੇ। ਪੇਟੀ ਬੰਦ ਇੰਜਣ ਦੇ ਨਾਲ ਗੱਡੀ ਹੈ, ਓਰੀਜਨਲ ਕਲਰ ਹੈ ਬਾਈ, ਕੁਝ ਚੇਂਜ ਨਹੀਂ ਕੀਤਾ ਆ ਤੇ ਯੂਪੀ ਨੰਬਰ ਦੀ ਗੱਡੀ ਹੈ। ਬਾਕੀ ਬਾਈ ਦੀ ਡਿਮਾਂਡ 8,50,000 ਹੋਣ ਵਾਲਾ ਹੈ, ਜੋ ਕਿ ਮੌਕੇ 'ਤੇ ਥੋੜ੍ਹਾ ਬਹੁਤ ਉੱਪਰ ਨੀਚੇ ਹੋ ਜਾਵੇਗਾ। ਤੇ ਬਾਈ ਨੇ ਦੋ ਵਾਰੀ ਫੁੱਲ ਰਿਪੇਅਰ ਕੀਤੀ ਹੋਈ ਹੈ, ਪੂਰਾ ਬਾਈ ਓਕੇ ਕੰਮ ਕੀਤਾ ਹੋਇਆ ਹੈ। ਜੇ ਕਿਸੇ ਨੇ ਬਾਈ ਲੈਣੀ ਹੈ ਕੁਝ ਹੋਰ ਜਾਣਕਾਰੀ ਗੱਡੀ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ ਤਾਂ ਮੈਂ ਦੇਤਾ ਬਾਈ ਦਾ ਨੰਬਰ, ਕਰ ਲਿਓ ਸੰਪਰਕ ਤੇ ਲੈ ਲਓ ਗੱਡੀ ਨੂੰ। ਗੱਡੀ ਬਾਈ ਪੂਰੀ ਸਿਰਾ ਹੈ। ਤਾਂ ਹਾਂਜੀ ਬਾਬਿਓ, ਆਪਣੀ ਅਗਲੀ ਕੰਬਾਈਨ ਨਿਕਲ ਕੇ ਆ ਰਹੀ ਹੈ NSG 2016 ਮਾਡਲ। 70% ਟਾਇਰ ਦੇ ਨਾਲ ਗੱਡੀ ਪਈ ਹੋਈ ਹੈ। ਪੇਟੀ ਬੰਦ ਲਾਲ ਇਹਨੂੰ BS3 engine ਗੱਡੀ ਤੇ ਰੱਖਿਆ ਹੋਇਆ ਹੈ। ਗੱਡੀ ਪੂਰੀ ਓਕੇ ਰਿਪੋਰਟ ਹੈ ਬਾਈ। ਸਵਰਾਜ 855 ਨਹੀਂ ਇੰਨੇ ਦਾ ਆਉਂਦਾ ਜਿੰਨੇ ਦੀ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜਾਵੇਗੀ। ਜੇ ਦੱਸਦਾ ਮੈਂ ਪ੍ਰਾਈਜ਼ ਤੇ 8 ਲੱਖ ਦੀ ਬਾਈ ਗੱਡੀ ਹੋਣ ਵਾਲੀ ਹੈ, ਜੋ ਕਿ ਬਾਈ ਥੋੜ੍ਹਾ ਬਹੁਤ ਉੱਪਰ ਨੀਚੇ ਹੋਰ ਹੋ ਜਾਵੇਗਾ। ਜੇ ਕੁਝ ਬਾਈ ਲੈਣੀ ਹੈ ਗੱਡੀ ਬਾਰੇ ਹੋਰ ਜਾਣਕਾਰੀ ਤਾਂ ਮੈਂ ਦੇਤਾ ਬਾਈ ਦਾ ਨੰਬਰ, ਕਰ ਲਿਓ ਸੰਪਰਕ ਤੇ ਲੈ ਲਓ ਗੱਡੀ ਨੂੰ। ਤਾਂ ਹਾਂਜੀ ਬਾਬਿਓ, ਆਪਣੀ ਨੰਬਰ 5 ਤੇ ਹੋਣ ਵਾਲੀ ਹੈ ਮਥਾੜੂ 2014 ਮਾਡਲ। 50% ਟਾਇਰ ਦੇ ਨਾਲ ਤੁਹਾਨੂੰ ਇਹ ਗੱਡੀ ਦੇਖਣ ਨੂੰ ਮਿਲ ਜਾਵੇਗੀ। ਬਾਕੀ 4x4 ਹਿੱਸਾ ਤੇ SMS ਦੇ ਨਾਲ ਇਹ ਗੱਡੀ ਦਿੱਤੀ ਜਾਵੇਗੀ। ਓਰੀਜਨਲ ਪੇਂਟ ਹੈ ਬਾਈ, ਸਭ ਕੁਝ ਓਰੀਜਨਲ ਹੈ ਗੱਡੀ ਤੇ। ਤੇ ਬਾਕੀ ਬਾਈ ਦੀ ਡਿਮਾਂਡ 9,50,000 ਰੁਪਇਆ ਹੈ, ਜੋ ਕਿ ਉੱਪਰ ਨੀਚੇ ਥੋੜ੍ਹਾ ਬਹੁਤ ਹੋ ਜਾਵੇਗਾ। ਤੇ ਜੇ ਕੁਝ ਲੈਣੀ ਹੈ ਗੱਡੀ ਬਾਰੇ ਹੋਰ ਜਾਣਕਾਰੀ, ਬਾਕੀ ਤਾਂ ਦੱਸਣ ਦੀ ਲੋੜ ਹੀ ਨਹੀਂ, ਗੱਡੀ ਪੂਰੀ ਓਕੇ ਰਿਪੋਰਟ ਹੈ। ਜੇ ਫਿਰ ਵੀ ਕੁਝ ਜਾਣਕਾਰੀ ਲੈਣੀ ਹੈ ਤਾਂ ਮੈਂ ਦੇਤਾ ਬਾਈ ਦਾ ਨੰਬਰ, ਕਰ ਲਿਓ ਸੰਪਰਕ ਤੇ ਲੈ ਲਓ ਗੱਡੀ ਨੂੰ, ਗੱਡੀ ਓਕੇ ਰਿਪੋਰਟ ਹੈ। ਤਾਂ ਹਾਂਜੀ ਮਿੱਤਰੋ, ਆਪਣੀ ਅਗਲੀ ਕੰਬਾਈਨ ਨਿਕਲ ਕੇ ਆ ਰਹੀ ਹੈ ਲੋਟੇ 2015 ਮਾਡਲ, 60% ਟਾਇਰ ਦੇ ਨਾਲ ਤੁਹਾਨੂੰ ਇਹ ਗੱਡੀ ਦੇਖਣ ਨੂੰ ਮਿਲ ਜਾਵੇਗੀ। BS3 ਲਾਲ ਇਨੋ ਪੇਟੀ ਬੰਦ ਇੰਜਣ ਦੇ ਨਾਲ ਗੱਡੀ ਦੇਖਣ ਨੂੰ ਮਿਲੇਗੀ। ਪੰਜਾਬ ਨੰਬਰ ਦੀ ਬਾਈ ਗੱਡੀ ਹੈ, ਓਰੀਜਨਲ ਕਲਰ ਹੈ ਤੇ ਫਸਟ ਓਨਰ ਬਾਈ ਗੱਡੀ ਹੈ। ਤੇ ਜੇ ਕਰੀਏ ਆਪਾਂ ਇਹਦੇ ਬਾਈ ਪ੍ਰਾਈਸ ਦੀ ਗੱਲ ਤੇ 7,60,000 ਰੁਪਇਆ ਬਾਈ ਦੀ ਡਿਮਾਂਡ ਹੈ, ਜੋ ਕਿ ਥੋੜ੍ਹਾ ਬਹੁਤ ਉੱਪਰ ਨੀਚੇ ਹੋ ਜਾਵੇਗਾ। ਤੇ ਜੇ ਕੁਝ ਲੈਣੀ ਹੈ ਗੱਡੀ ਬਾਰੇ ਹੋਰ ਜਾਣਕਾਰੀ ਤਾਂ ਮੈਂ ਦੇਤਾ ਬਾਈ ਦਾ ਨੰਬਰ, ਕਰ ਲਿਓ ਸੰਪਰਕ ਤੇ ਲੈ ਲਓ ਗੱਡੀ ਨੂੰ, ਗੱਡੀ ਓਕੇ ਰਿਪੋਰਟ ਹੈ ਬਾਈ। ਤਾਂ ਹਾਂਜੀ ਬਾਬਿਓ, ਆਪਣੀ ਅਗਲੀ ਕੰਬਾਈਨ ਨਿਕਲ ਕੇ ਆ ਰਹੀ ਗੁਰਦਿਆਲ 2020 ਮਾਡਲ। ਗੱਡੀ ਬਾਈ ਪੂਰੀ ਸ਼ੋਰੂਮ ਕੰਡੀਸ਼ਨ ਵਿੱਚ ਖੜੀ ਹੋਈ ਹੈ। ਥੋੜ੍ਹੇ ਬਹੁਤ ਬਾਈ ਸਕ੍ਰੈਚ ਆਏ ਆ, ਉਹ ਵੀ ਬਾਈ ਸਟਿੱਕਰਾਂ ਉੱਪਰ। ਹੋਰ ਗੱਡੀ ਪੂਰੀ ਓਕੇ ਰਿਪੋਰਟ ਹੈ। 75% ਟਾਇਰ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। BS3 ਲਾਲ ਇਨੋ ਪੇਟੀ ਬੰਦ ਇੰਜਣ ਦੇ ਨਾਲ ਗੱਡੀ ਹੈ। ਪੰਜਾਬ ਨੰਬਰ ਦੀ ਬਾਈ ਗੱਡੀ ਹੈ, ਓਰੀਜਨਲ ਕਲਰ ਹੈ, ਲੋਕਲ ਹੀ ਬਾਈ ਗੱਡੀ ਚੱਲੀ ਹੋਈ ਹੈ, ਪਿੰਡ ਦਾ ਹੀ ਸੀਜ਼ਨ ਲਾਇਆ ਗੱਡੀ ਨੇ। 13 ਲੱਖ ਬਾਈ ਬਾਈ ਦੀ ਡਿਮਾਂਡ ਹੈ, ਫਿਕਸ ਪ੍ਰਾਈਸ ਹੈ। ਜੇ ਕੁਝ ਲੈਣੀ ਹੈ ਹੋਰ ਜਾਣਕਾਰੀ ਤਾਂ ਬਾਈ ਨਾਲ ਕਰ ਲਓ ਵਿਜ਼ਿਟ। ਤਾਂ ਹਾਂਜੀ ਮਿੱਤਰੋ, ਆਪਣੀ ਵੀਡੀਓ ਦੀ ਹੋਣ ਵਾਲੀ ਇੱਥੇ ਐਂਡਿੰਗ ਤੇ ਆਪਣੀ ਲਾਸਟ ਤੇ ਕੰਬਾਈਨ ਹੋਣ ਵਾਲੀ ਹੈ ਕਰਤਾਰ 2012 ਮਾਡਲ, 55% ਟਾਇਰ ਦੇ ਨਾਲ। ਬਾਕੀ ਬਾਈ ਓਕੇ ਰਿਪੋਰਟ ਦੀ ਗੱਡੀ ਪਈ ਹੋਈ ਹੈ, ਫੁੱਲ ਬਾਈ ਗਰੰਟੀ ਦਿੰਦਾ ਬਾਈ ਇੰਜਣ ਦੀ। 10 ਲੱਖ ਰੁਪਇਆ ਬਾਈ ਬਾਈ ਦੀ ਡਿਮਾਂਡ ਹੈ, ਫਿਕਸ ਹੀ ਪ੍ਰਾਈਸ ਹੈ ਵੀ। ਪੰਜਾਬ ਨੰਬਰ ਦੀ ਬਾਈ ਗੱਡੀ ਹੈ, ਓਰੀਜਨਲ ਪੇਂਟ ਹੈ ਤੇ ਫਸਟ ਓਨਰ ਬਾਈ ਗੱਡੀ ਹੈ, ਇੱਕ ਹੱਥ ਹੀ ਗੱਡੀ ਚੱਲੀ ਹੋਈ ਹੈ। ਜੇ ਕੁਝ ਬਾਈ ਫਿਰ ਵੀ ਲੈਣੀ ਹੈ ਜਾਣਕਾਰੀ ਤਾਂ ਬਾਈ ਦਾ ਮੈਂ ਨੰਬਰ ਦੇ ਹੀ ਦਿੱਤਾ ਹੈ, ਕਰ ਲਿਓ ਸੰਪਰਕ ਬਾਈ। ਪੈਸੇ ਖਰੇ ਦੇ ਖਰੇ ਹੈ ਬਾਈ, ਗੱਡੀ ਓਕੇ ਰਿਪੋਰਟ ਹੈ, ਪੂਰੀ ਰਿਪੇਅਰ ਕਰਕੇ ਠੱਲੀ ਹੋਈ ਹੈ। ਬਸ ਤੁਸੀਂ MP ਜਾਂ ਬਿਆਵਰੇ ਲਿਜਾਣੀ ਹੈ ਤੇ ਚਲਾਉਣੀ ਹੈ। ਤੇ ਹਾਂਜੀ ਮਿੱਤਰੋ, ਆਪਣੀ ਇਹ ਸੀ ਅੱਜ ਦੀ ਵੀਡਿਓ ਤੇ ਆਪਣੀਆਂ ਇਹ ਸੀ ਅੱਜ ਦੀਆਂ ਅੱਠ ਕੰਬਾਈਨਾਂ। ਤੇ ਤੁਸੀਂ ਦੱਸਣਾ ਕਮੈਂਟਾਂ ਵਿੱਚ ਕਿ ਤੁਹਾਨੂੰ ਕਿਹੜੀ ਕੰਬਾਈਨ ਪਸੰਦ ਆਈ ਹੈ ਤੇ ਤੁਸੀਂ ਕਿਹੜੀ ਕੰਬਾਈਨ ਲੈਣ ਦੇ ਚਾਹਵਾਨ ਹੋ। ਬਾਕੀ ਬਾਈ ਪ੍ਰਾਈਜ਼ ਵਗੈਰਾ ਮੈਨੂੰ ਦੱਸ ਸਕਦੇ ਹੋ ਤੁਸੀਂ ਕਿ ਆਪਣੇ ਪ੍ਰਾਈਜ਼ ਕਿੱਦਾਂ ਦੇ ਹੁੰਦੇ ਆ ਜਾਂ ਕਿੱਦਾਂ ਦੇ ਤੁਹਾਨੂੰ ਪ੍ਰਾਈਜ਼ ਦੀ ਕੰਬਾਈਨ ਚਾਹੀਦੀ ਹੈ, ਲੱਗੇ ਲਾਉਣ ਲਈ ਚਾਹੀਦੀ ਹੈ ਜਾਂ ਕਿੱਦਾਂ ਦੀ ਚਾਹੀਏ। ਮੇਰੇ ਨਾਲ ਸੰਪਰਕ ਕਰ ਲਿਓ, ਸਭ ਤਰ੍ਹਾਂ ਦੀਆਂ ਕੰਬਾਈਨਾਂ ਅਵੇਲੇਬਲ ਨੇ। ਤੇ ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।